ਪਿੰਡ ਖਡਿਆਲ ਹਾਈ ਸਕੂਲ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਹੈੱਡਮਾਸਟਰ ਸਾਹਿਬ, ਸਮੂਹ ਸਟਾਫ, ਨਗਰ ਪੰਚਾਇਤ, ਲਾਲ ਸਿੰਘ ਜੀ ਕੈਪਟਨ, ਸਰਪੰਚ ਸਾਹਿਬ, ਮੈਂਬਰ ਸਾਹਿਬ, ਕਰਮਜੀਤ ਜੀ, ਅਸੀਂ ਸਾਰੇ ਹੀ ਰਲ ਕੇ ਆਜ਼ਾਦੀ ਦਾ ਜਿਹੜਾ ਆਪਣਾ ਆਨੰਦ ਹੈ, ਉਹ ਹੁਣ ਮਾਣਨ ਲੱਗੇ ਆ ਕਿ ਆਜ਼ਾਦ ਕੀ ਨਾ ਆਜ਼ਾਦ, ਕਿ ਜਿਹੜਾ ਪਹਿਲਾਂ ਸਦੀਆਂ ਤੋਂ ਲਾ ਕੇ ਇੱਕ ਸੰਵਿਧਾਨ ਸੀ, ਮਨੂ ਸਿਮਰਤੀ ਸੰਵਿਧਾਨ ਸੀਗਾ। ਉਹ ਮਨੂ ਸਿਮਰਤੀ ਸੰਵਿਧਾਨ ਦੇ ਵਿੱਚ ਸਾਡੇ ਲੋਕਾਂ ਨੂੰ ਕਿਸੇ ਨੂੰ ਕੋਈ ਅਧਿਕਾਰ ਨਹੀਂ ਸੀਗਾ, ਅਤਿਆਚਾਰ, ਜ਼ੁਲਮ, ਸਾਡੇ ਪੱਲੇ ਇਹੀ ਕੁਛ ਸੀਗਾ, ਵਗਾਰਾਂ। ਤਾਂ ਜਦੋਂ ਅਤਿਆਚਾਰ ਜ਼ੁਲਮ ਵਧੇ ਤਾਂ ਫਿਰ ਦੇਸ਼ ਦੇ ਆਜ਼ਾਦੀ ਦਾ ਬਿਗਲ ਵੱਜਿਆ, ਤਾਂ ਫਿਰ ਸੰਵਿਧਾਨ ਲਿਖਿਆ ਗਿਆ। ਮੈਂ ਲੰਮਾ ਚੌੜਾ ਭਾਸ਼ਣ ਨਹੀਂ ਦੇਣਾ, ਕੁਝ ਥੋੜ੍ਹਾ ਜਿਹਾ ਸ਼ਾਰਟਕਟ ਹੀ ਕਰੂੰ। ਤਾਂ ਜਿਹੜਾ ਮਨੂ ਸਿਮਰਤੀ ਸੀਗਾ, ਉਹ ਸਾਨੂੰ ਗੁਲਾਮੀ ਦਾ, ਸਵਾਸ ਤੇ ਸਾਨੂੰ ਹਰੇਕ ਸਾਨੂੰ ਨੀਚੇ ਦਾ, ਸਾਡੇ ਤੇ ਵਿਤਕਰਾ ਸਾਰਾ ਕੁਛ ਹੀ ਚੱਲਦਾ ਸੀਗਾ। ਸੰਵਿਧਾਨ ਨੇ ਸਾਨੂੰ 1950 ਦੇ ਵਿੱਚ ਆ ਕੇ ਸਾਡਾ ਜਿਹੜੀ ਆਜ਼ਾਦੀ ਹੈ ਉਹ ਮਿਲੀ ਹੈ। ਆਜ਼ਾਦੀ ਦੇ ਵਿੱਚ ਕਿੰਨਾ ਕਿੰਨਾ ਆਜ਼ਾਦੀ ਘੁਲਾਟਿਆਂ ਨੇ ਹਿੱਸਾ ਪਾਇਆ, ਕੁਰਬਾਨੀਆਂ ਦਿੱਤੀਆਂ, ਉਹ ਸਾਡਾ ਭਾਰਤ ਦਾ ਇੱਕ ਇਤਿਹਾਸ ਹੈ ਕਿ ਉਹ ਇਤਿਹਾਸ ਕੁਰਬਾਨੀਆਂ ਭਰਿਆ, ਕਿੰਨਾ ਕਿੰਨਾ ਨੇ ਕੁਰਬਾਨੀ ਦਿੱਤੀ। ਲਾ ਉਹਦੇ ਉੱਤੇ ਮੈਂ ਤੁਹਾਡੇ ਨਾਲ ਕੁਝ ਸਿੱਖਾਂ ਦੇ ਰੂਪ ਦੇ ਵਿੱਚ ਇੱਕ ਦੋ ਲਫ਼ਜ਼ ਕਰੂੰਗਾ ਕਿ ਜਿਹੜਾ ਸਟਾਫ ਹੈ, ਪਹਿਲਾਂ ਤਾਂ ਸਾਰੇ ਹੀ ਬੱਚਿਆਂ ਦਾ ਬੜੇ ਹਰ ਪੱਖ ਤੋਂ ਧਿਆਨ ਰੱਖਦਾ, ਪੜ੍ਹਾਈ ਦੇ ਵਿੱਚ ਵੀ, ਖੇਡਾਂ ਦੇ ਵਿੱਚ ਵੀ, ਹਰ ਪੱਖ ਤੋਂ ਪੜ੍ਹਾਈ ਲਿਖਾਈ ਦੇ ਵਿੱਚ ਬਹੁਤ ਹੀ ਧਿਆਨ ਰੱਖਦਾ ਸਟਾਫ ਹੈ ਜਿਹੜਾ ਸਾਡਾ। ਬਹੁਤ ਹੀ ਜਾਣੀ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਜਿਹੜੇ ਇੰਨੀ ਮਿਹਨਤ ਕਰਦੇ ਨੇ। ਲਓ, ਮੈਂ ਹੁਣ ਤੁਹਾਡੇ ਨਾਲ ਇੱਕ ਛੋਟਾ ਜਿਹਾ ਪੇਸ਼ ਕਰਨ ਲੱਗਿਆ, ਜਿਨ੍ਹਾਂ ਨੇ ਆਜ਼ਾਦੀ ਦੇ ਵਿੱਚ ਕੀ ਕੀਤਾ। ਚੜ੍ਹਨ ਵਾਲਿਓ ਹੱਕਾਂ ਦੀ ਭੇਟ ਉੱਤੇ, ਚੜ੍ਹਨ ਵਾਲਿਓ ਹੱਕਾਂ ਦੀ ਭੇਟ ਉੱਤੇ ਸੋਨੂੰ ਸਰਬਾਂ ਦੇ ਫੁੱਲ ਚੜ੍ਹਾਉਣ ਲੱਗਿਆ। ਸੋਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ, ਇੱਕ ਦੋ ਪਿਆਰ ਦੇ ਹੰਝੂ ਵਹਾਉਣ ਲੱਗਿਆ। ਸੋਨੂੰ ਮਿਲੂ ਹੁੰਗਾਰਾ ਸੰਸਾਰ ਵਿੱਚੋਂ, ਹੋ ਤੁਸੀਂ ਬੰਨ੍ਹਿਆ ਹੈ ਮੁੱਢ ਕਹਾਣੀਆਂ ਦਾ। ਸੋਡੇ ਖੂਨ ਦੀ ਸਾਨੂੰ ਹੈ ਕਸਮ ਯਾਰੋ, ਹੋ ਮੁੱਲ ਪਾਵਾਂਗੇ ਅਸੀਂ ਕੁਰਬਾਨੀਆਂ ਦਾ। ਹਾਏ ਜਿੱਥੇ ਗਏ ਓ ਅਸੀਂ ਵੀ ਆਏ ਜਾਣਾ। ਹਾਏ ਲਹਿਰ ਹੱਕਾਂ ਦੀ ਠੰਡੀ ਨਹੀਂ ਹੋਣ ਦੇਣੀ। ਸੋਚ ਰੱਖਾਂਗੇ ਖੂਨ ਦੇ ਦੌਰ ਅੰਦਰ, ਉਹ ਇੱਥੇ ਝੂਠ ਦੀ ਝੰਡੀ ਨਹੀਂ ਹੋਣ ਦੇਣੀ, ਇੱਥੇ ਝੂਠ ਦੀ ਝੰਡੀ ਨਹੀਂ ਹੋਣ ਦੇਣੀ। ਏਕਤਾ 'ਚ ਬਲ ਹੈ, ਏਕਤਾ ਦੇ ਉੱਤੇ ਮੈਂ ਇੱਕ ਛੋਟਾ ਜਿਹਾ ਗੀਤ ਗਾਉਣ ਲੱਗਿਆ।